ਲੁਧਿਆਣਾ ਤੋਂ ਵਾਰਡ ਨੰਬਰ 16 ਤੋਂ ਬੀਜੇਪੀ ਉਮੀਦਵਾਰ ਰਿੰਟੂ ਸ਼ਰਮਾ ਨੂੰ ਲੋਕਾਂ ਦਾ ਮਿਲ ਰਿਹਾ ਹੈ ਭਰਵਾਂ ਹੁੰਗਾਰਾ। ਜਿੱਥੇ ਵੀ ਰਿੰਟੂ ਸ਼ਰਮਾ ਲੋਕਾਂ ਵਿੱਚ ਚੋਣ ਪ੍ਰਚਾਰ ਕਰਨ ਲਈ ਜਾਂਦੇ ਹਨ ਅਤੇ ਉਹਨਾਂ ਦਾ ਸਰੋਪੇ ਪਾ ਕੇ ਸਵਾਗਤ ਕੀਤਾ ਜਾਂਦਾ ਹੈ। ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਆਖਿਆ ਕਿ ਨਸ਼ੇ ਉੱਤੇ ਠੱਲ ਪਾਈ ਜਾਏਗੀ ਅਤੇ ਰਹਿੰਦੇ ਅਧੂਰੇ ਕੰਮ ਕਰਵਾਏ ਜਾਣਗੇ। ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਜਿੱਥੇ ਵੀ ਰਿੰਟੂ ਸ਼ਰਮਾ ਆਪਣਾ ਚੋਣ ਪ੍ਰਚਾਰ ਕਰਨ ਲਈ ਜਾਂਦੇ ਹਨ ਅਤੇ ਲੋਕਾਂ ਦਾ ਹੜ੍ਹ ਆ ਜਾਂਦਾ ਹੈ ਤੇ ਇੱਕ ਰੈਲੀ ਦਾ ਰੂਪ ਧਾਰਨ ਹੋ ਜਾਂਦਾ ਹੈ। ਵੇਖੋ TV news india 265 ਲਈ ਲੁਧਿਆਣਾ ਤੋਂ ਦੁਪਿੰਦਰ ਸੰਨੀ ਦੀ ਖਾਸ ਰਿਪੋਰਟ।
ਵੀ ਉਹਨਾਂ ਦਾ ਜਿਹੜਾ 1000 ਰੁਪਏ ਹਿਸਾਬ ਨਾਲ ਜਿਹੜਾ ਪੌਣੇ ਕੇ ਸਾਡੇ ਕੋਲ ਵੋਟਾਂ ਲਿੱਤੀਆਂ ਸੀਗੀਆਂ, ਉਹ 1000 ਰੁਪਏ ਦਾ ਸਾਡਾ ਖਾਤਾ ਅੱਜ ਤੱਕ ਸਾਡੇ ਕੋਲ ਨਹੀਂ ਹੈ, ਕਿਉਂਕਿ ਅੱਜ ਇੰਨੀ ਤਾਦਾਦ ਦੇ ਵਿੱਚ ਦੇਖਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜਦੋਂ ਰਿੰਟੂ ਜੀ ਦਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਕੱਲ੍ਹ ਜੋ ਮੀਟਿੰਗ ਹੋਈ ਹੈ, ਤੁਸੀਂ ਆਪ ਦੇਖਿਆ ਹੀ ਆ, ਠਾਠਾਂ ਮਾਰਦੀ ਪੂਰੇ ਵਾਰਡ ਦੀ ਪਬਲਿਕ ਆਈ ਹੋਈ ਸੀਗੀ। ਸਾਰਿਆਂ ਨੇ ਆਸ਼ੀਰਵਾਦ ਦਿੱਤਾ ਵਾ। ਉਹਨਾਂ ਨੂੰ ਯਕੀਨ ਹੈਗਾ ਵਾ ਕਿ ਮੈਂ ਉਹਨਾਂ ਦੀ ਸਾਰੀ ਉਮੀਦਾਂ 'ਤੇ ਖਰਾ ਉਤਰਾਂਗਾ।
ਠੀਕ ਹੈ ਸਰ। ਲੋਕ ਤੁਹਾਨੂੰ ਵੋਟ ਪਾਉਣ, ਤੁਸੀਂ ਉਹਨਾਂ ਦੀ ਉਮੀਦਾਂ ਤੇ ਕੀ ਕੀ ਕੰਮ ਐਸੇ ਜਿਹੜੇ ਨੇ ਵਾਰਡ ਨੰਬਰ ਪੂਰੀ ਦੇ ਜਿਹੜੇ ਲੋਕਾਂ ਨੇ ਤੁਹਾਨੂੰ ਦੱਸੇ ਨੇ, ਜਿਹੜੇ ਕਰਵਾਉਣ ਵਾਲੇ ਪਏ ਨੇ?
ਦੇਖੋ, ਵਾਰਡ ਦੇ ਵਿੱਚ ਹਾਲੇ ਤੱਕ ਲਾਈਟਾਂ ਦੀ ਸਮੱਸਿਆ ਅੱਜ ਵੀ ਹੈਗੀ ਹੈ। ਕਈ ਮੁਹੱਲਿਆਂ ਦੇ ਵਿੱਚ ਪਾਣੀ ਦੀ ਸਮੱਸਿਆ ਅੱਜ ਵੀ ਹੈਗੀ ਹੈ ਤੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਆ, ਉਹ ਨਸ਼ੇ ਦੀ ਹੈ, ਜਿਹੜੀ ਕਿ ਵਾਰਡ ਦੇ ਨਾਲ ਨਾਲ ਪੂਰੇ ਪੰਜਾਬ ਦੀ ਵੀ ਹੈਗੀ ਹੈ। ਕੱਲ੍ਹ ਜਦੋਂ ਡੋਰ ਟੂ ਡੋਰ ਕਰਦੇ ਪਏ ਸੀ ਨਾ, ਤਾਂ ਬਹੁਤ ਪਰਿਵਾਰਾਂ ਨੇ ਅੰਦਰ ਬੁਲਾਇਆ ਤੇ ਆਪਣੇ ਬੱਚਿਆਂ ਦਾ ਹਾਲ ਦਿਖਾਇਆ ਵਾ।
ਸਾਡੀ ਜ਼ਿੰਮੇਵਾਰੀ ਬਣਦੀ ਆ, ਉਹ MLA ਸਾਹਿਬ ਦੀ ਵੀ ਬਣਦੀ ਆ, ਕੌਂਸਲਰਾਂ ਦੀ ਵੀ ਬਣਦੀ ਆ ਕਿ ਜਿਹੜਾ ਨਸ਼ਾ ਵਿਕਦਾ ਪਿਆ ਉੱਤੇ ਲਗਾਮ ਲਗਾਈ ਜਾਵੇ, ਪਰ ਇਹ ਨਹੀਂ ਲਗਾ ਸਕਦੇ। ਇੱਦਾਂ ਹੀ ਸਰਕਾਰ ਨੂੰ ਤਾਂ ਬਰਖਾਸਤ ਹੀ ਕਰ ਦੇਣਾ ਚਾਹੀਦਾ ਵਾ। ਜਿਹੜੀ ਨਸ਼ੇ ਨੂੰ ਪ੍ਰਮੋਟ ਕਰ ਰਹੀ ਹੈ, ਅਗਰ ਉਹ ਬੰਦ ਨਹੀਂ ਕਰ ਸਕਦੇ ਤਾਂ ਉਹ ਸਮਝੋ ਪ੍ਰਮੋਟ ਹੀ ਕਰ ਰਹੀ ਹੈ। ਤਾਂ ਅਸੀਂ ਉਹ ਨਸ਼ੇ ਦੇ ਖਿਲਾਫ ਇੱਕ ਲੜਾਈ ਲੜ ਕੇ ਉਹਨੂੰ ਬੰਦ ਕਰਾਉਣ ਦੇ ਆਪਣੇ ਵਾਰਡ ਦੀ ਮੈਂ ਜ਼ਿੰਮੇਵਾਰੀ ਲੈਂਦਾ ਕਿ ਜਿਹੜਾ ਬੰਦਾ ਮੈਨੂੰ ਵਾਰਡ ਦੇ ਵਿੱਚ ਚਿੱਟਾ ਵੇਚਦਾ ਫੜਿਆ ਗਿਆ, ਮੈਂ ਉਹਦੇ ਖਿਲਾਫ ਪੂਰੀ ਠੋਕ ਕੇ ਕਾਰਵਾਈ ਕਰੂੰਗਾ, ਮੈਂ ਹਟੂੰਗਾ ਇਹਦੇ 'ਚ।
ਸਰ, ਜਿਹੜਾ ਕੁੜੀ ਬਾਰੇ ਤੁਹਾਨੂੰ ਪਤਾ ਲੱਗਿਆ ਜਿਹੜਾ BCM school ਦੇ ਵਿੱਚ, ਉਹ ਵੀ ਉਹਦੇ ਬਾਰੇ ਤੁਸੀਂ ਕੁਛ ਕਹਿਣਾ?
BCM school 'ਚ ਜੋ ਦੇਖੋ ਹੋਇਆ ਵਾ, ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਕਿਸੇ ਦਾ ਬੱਚਾ ਗਿਆ ਵਾ, ਕਿਸੇ ਦੀ ਧੀ ਗਈ ਹੈ, ਭੈਣ ਗਈ ਹੈ, ਬੱਚੇ ਦੀ ਆਤਮਾ ਦੁਖੀ ਹੋਈ ਹੋਣੀ ਹੈ ਔਰ ਮਾਂ ਵੀ ਦੁਖੀ ਹੋਈ ਹੋਣੀ ਜਿਹਨੇ ਪਾਲ ਪੋਸ ਕੇ ਏਡੀ ਵੱਡੀ ਕੀਤੀ ਸੀ। ਜਿੱਦਾਂ ਵੀ ਉਹ ਹਾਦਸਾ ਹੋਇਆ ਜਾਂ ਜਾਣਬੁੱਝ ਕੇ ਕੀਤਾ, ਜੋ ਵੀ ਆ, ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਪਏ ਹੋ, ਤੁਹਾਨੂੰ ਲੋਕਾਂ ਦਾ ਕਿੱਦਾਂ ਦਾ ਪ੍ਰਭਾਵ ਹੁੰਗਾਰਾ, ਕਿੱਦਾਂ ਦਾ ਪਿਆਰ ਮਿਲ ਰਿਹਾ?
ਬਹੁਤ ਪਿਆਰ ਮਿਲਦਾ ਪਿਆ, ਬਹੁਤ ਜ਼ਿਆਦਾ। ਮੇਰੀ ਜਿੱਤ ਤੋਂ ਉੱਪਰ ਲੀਡ ਜਨਤਾ ਨੇ ਤੈਅ ਕਰ ਦਿੱਤੀ ਹੈ।
ਠੀਕ ਹੈ।
ਹਾਂਜੀ।
ਸਾਡੀ ਵੀ ਇਹੀ ਦੁਆਵਾਂ ਤੁਹਾਡੇ ਨਾਲ ਨੇ। ਸਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਰਿੰਟੂ ਜੀ ਨਾਲ ਅੱਜ ਆਏ ਹੋ ਮੌਕੇ ਤੇ।
ਅਸੀਂ ਤਾਂ ਜੀ ਆਪਣੇ ਇਸ ਏਰੀਆ ਦਾ ਸੁਧਾਰ ਚਾਹੁੰਦੇ ਹਾਂ ਬਸ।
ਤੁਹਾਡੇ ਕੀ ਕੀ ਇਸ ਜਿਹੜੇ ਕੰਮ ਨੇ, ਤੁਸੀਂ ਰਿੰਟੂ ਜੀ ਤੋਂ ਉਮੀਦਾਂ ਲਾਏ ਇਸ ਤੇ ਚਾਹੁੰਦੇ ਹੋ?
ਬਹੁਤ ਕੁਛ ਲਾਏ ਉਮੀਦਾਂ ਜੀ, ਉਹਦਾ ਟਾਈਮ ਆਏ ਦੱਸਾਂਗੇ, ਠੀਕ ਹੈ ਨਾ? ਪਹਿਲਾਂ ਅਗਲਾ ਆਪਣੇ ਮੁਕਾਮ 'ਤੇ ਪਹੁੰਚੇ, ਫਿਰ ਦੱਸਾਂਗੇ ਇਹਨਾਂ ਨੂੰ ਕੀ ਕਰਾਉਣਾ, ਕੀ ਨਹੀਂ ਕਰਨਾ ਜੀ।
ਕੀ ਕਹਿਣਾ ਚਾਹੋਗੇ ਸਰ ਇਸ ਮੌਕੇ ਤੇ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵੀ ਸਾਡੀ ਪਾਰਟੀ ਵੱਧ ਚੜ੍ਹ ਕੇ ਵੋਟਾਂ ਤੋਂ ਲੀਡ ਕਰੇ। ਲੀਡ ਕਰਨ ਤੋਂ ਬਾਅਦ ਜੋ ਜੋ ਵੀ ਸਮੱਸਿਆਵਾਂ ਹੈਗੀ ਆਪਣੇ ਮੁਹੱਲਿਆਂ ਵਾਸਤੇ ਵੀ ਜੋ ਵੀ ਕੰਮ ਕਰਨੇ ਨੇ, ਅਸੀਂ ਰਿੰਟੂ ਜੀ ਦੀ ਬਾਂਹ ਫੜ ਕੇ ਕੰਮ ਕਰਾਵਾਂਗੇ। ਅੱਗੇ ਵੀ ਵੈਸੇ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ, ਜਿੱਦਾਂ ਕਿ ਇੱਥੇ ਅਵਾਰਾ ਗਾਈਆਂ ਵਿਚਾਰੀਆਂ ਮਰ ਜਾਂਦੀਆਂ, ਉਹਨਾਂ ਦਾ ਸਾਰਾ ਕਾਰੋਬਾਰ ਇਹੀ ਸੰਭਾਲਦੇ ਨੇ, ਚੱਕ ਕੇ ਗਊਸ਼ਾਲਾ ਭੇਜਦੇ ਨੇ। ਠੀਕ ਹੈ ਜੀ, ਬਹੁਤ ਵਧੀਆ ਕੰਮ ਕਰਦੇ ਨੇ ਰਿੰਟੂ ਜੀ। ਅਸੀਂ ਇਸ ਵਾਸਤੇ ਇਹਨੂੰ ਅੱਗੇ ਕੀਤਾ। ਪਰਮਾਤਮਾ ਕਰੇ ਇਹਨੂੰ ਵੱਧ ਚੜ੍ਹ ਕੇ ਵੋਟਾਂ ਨਾਲ ਇਹਨੂੰ ਜਿਤਾਇਆ ਜਾਵੇ।
ਰਿੰਟੂ ਜੀ ਨੇ ਵੰਡੇ ਆ, 3000 ਸਿਲੰਡਰ ਵੰਡੇ ਇਹਨਾਂ ਨੇ ਗਰੀਬਾਂ ਵਿੱਚ।
ਅੱਛਾ ਜੀ, ਠੀਕ ਹੈ, ਯਾਨੀ ਕਿ ਮੋਦੀ ਸਾਹਿਬ ਦੀ ਸਕੀਮਾਂ ਨੂੰ ਲੋਕਾਂ ਦੇ ਘਰ ਘਰ ਪਹੁੰਚਾਉਂਦੇ ਪਏ।
ਬਹੁਤ ਵਧੀਆ ਕੰਮ ਕਰ ਰਹੇ ਜੀ ਇਹ। ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਜੀ। ਇਹ ਤਾਂ ਅਸੀਂ ਤਾਂ ਆਪਣੇ ਮੁਕਾਮ 'ਤੇ ਨਹੀਂ ਪਹੁੰਚੇ, ਪਹਿਲੇ ਹੀ ਇਹ ਕੰਮ ਕਰ ਚੁੱਕੇ ਹੋਏ ਆ। ਅੱਗੇ ਦੇਖੋ ਕਿੰਨਾ ਵਧੀਆ ਕੰਮ ਕਰਨਗੇ।
ਠੀਕ ਹੈ, ਠੀਕ।
ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਵੀ ਇਹ ਜਿਹੜਾ ਕੰਮ ਕਰਦੇ ਪਏ ਆ, ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ। ਜੰਡਾ ਸਾਹਿਬ ਵੀ ਇੰਨੇ ਸਾਲ ਰਹਿ ਚੁੱਕੇ ਹੈ ਤੇ ਹੋਰ ਵੀ ਕੌਂਸਲ ਰਹਿ ਚੁੱਕੇ ਇੱਥੇ, ਲੇਕਿਨ ਕਿਸੇ ਨੇ ਨਹੀਂ ਕੀਤਾ। ਇਹਨਾਂ ਨੇ ਬਿਨਾਂ ਜਿੱਤੇ ਕੰਮ ਕੀਤਾ ਹੋਇਆ ਤੇ ਜਿੱਤ ਕੇ ਬਹੁਤ ਜ਼ਿਆਦਾ ਕਰਨਗੇ ਔਰ ਆਪਣੀ ਗੱਲ ਤੇ ਖਰੇ ਉਤਰਨਗੇ। ਔਰ ਜਿਹੜਾ ਨਸ਼ੇ ਦੀ ਗੱਲ ਕਰਦੇ ਨਾ ਵਾਰ-ਵਾਰ, ਇਹ ਛੱਡਣੇ ਨਹੀਂ ਲੋਕ, ਜਿੱਦਾਂ ਮਰਜ਼ੀ ਭੱਜ ਜਾਣ, ਜਿਹੜੇ ਮਰਜ਼ੀ MLA ਕੋਲ ਜਾਣ, ਜਿਹੜੇ ਮਰਜ਼ੀ ਕੌਂਸਲਰ ਕੋਲ ਜਾਣ, ਛੱਡਣੇ ਨਹੀਂ ਅਸੀਂ, ਚਾਹੇ ਜਿੱਤੀਏ ਚਾਹੇ ਜੋ ਮਰਜ਼ੀ ਰਿਜ਼ਲਟ ਆਵੇ।
ਠੱਲ ਪਾਈ ਜਾਊਗੀ, ਨਸ਼ੇ ਤੇ ਠੱਲ ਪਾਈ ਜਾਊਗੀ।
ਹਾਂਜੀ।
BJP party ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, ਰਿੰਟੂ ਸ਼ਰਮਾ ਜਿੰਦਾਬਾਦ।